ਇੱਕ ਮਹਾਪੁਰਸ਼ ਹੋਏ ਨੇ ਸ਼ਾ ਪੀਖ ਉਹਨਾਂ ਨੂੰ ਭੀਖਨ ਸ਼ਾ ਵੀ ਕਹਿ ਦਈਦਾ ਹੈ ਉਹ ਮਹਾਪੁਰਸ਼ ਸੈਦ ਕੁੱਲ ਵਿੱਚੋਂ ਸਾਨੂੰ ਉਹਨਾਂ ਦਾ ਜਨਮ ਪਿੰਡ ਸਿਆਣਾ ਹੋਇਆ ਇਹਨਾਂ ਦੇ ਜਿਹੜੇ ਬਜ਼ੁਰਗ ਨੇ ਉਹ ਪਿੰਡ ਠਸਕਾ ਥਾਨੇ ਸਰ ਕਰਨਾਲ ਦੇ ਇਲਾਕੇ 'ਚ ਰਹਿੰਦੇ ਸਨ ਇਹਨਾਂ ਦਾ ਗੁਰੂ ਅਬਲ ਮੁਅਲੀ ਸ਼ਾ ਸੀ ਆਪਣਾ ਇਹਨਾਂ ਦਾ ਡੇਰਾ ਜਿਹੜਾ ਹੈ ਨਾ ਉੱਥੇ ਇਹ ਇੱਕ ਦਿਨ ਟਿਕੇ ਹੋਏ ਨੇ ਕੁੜਹਾਵਾਂ ਇਹਨਾਂ ਦੇ ਬਜ਼ੁਰਗ ਰਹਿੰਦੇ ਨੇ ਤੋਂ ਜਿਵੇਂ ਆਪਾਂ ਜਿਵੇਂ ਦਾਣਾ ਪਾਣੀ ਲਿਖਿਆ ਮੂਵ ਹੋ ਜਾਂਦੇ ਆ ਤੋਂ ਇਹ ਮੂਵ ਹੋ ਕੇ ਠਸਕੇ ਟਿਕੇ ਹੋਏ ਸਨ ਉਥੋਂ ਤੋਂਰੇ ਨਾਲ ਕੁਝ ਮਰੀਦ ਨੇ ਪਤਾ ਨਹੀਂ ਕੀ ਮਨ ਵਿੱਚ ਆਇਆ ਕਹਿੰਦੇ ਰਿੱਧੀਆਂ ਸਿੱਧੀਆਂ ਦਾ ਮਾਲਕ ਫਕੀਰ ਅਚਾਨਕ ਧਰਤੀ ਤੇ ਸਜਦਾ ਕਰਦਾ ਹੈ ਹੁਣ ਇਹਨੂੰ ਟੈਲੀਫੋਨ ਤੇ ਆਇਆ ਨਹੀਂ ਉਦੋਂ ਹੁੰਦੇ ਨਹੀਂ ਸਨ ਵੀ ਗੋਵਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ ਪਟਨੇ ਨਾਲ ਚਿੱਠੀ ਆਈ ਹੈ ਕਰਾਮਾਤ ਨਾਲ ਜਾਣਿਆ ਵੀ ਅਕਾਲ ਪੁਰਖ ਇੱਕ ਖੁਦਾ ਪ੍ਰਸਤ ਫਕੀਰ ਦੇ ਰੂਪ ਵਿੱਚ ਪ੍ਰਗਟ ਹੋਇਆ ਹੈ ਤੇ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਬ੍ਰਿਜ ਭਾਸ਼ਾ ਦੇ ਬੋਲ ਨੇ ਨਮਰ ਹੋਏ ਧਰ ਸਿਰ ਧਰ ਦੀਨਾ ਕੁਨਸਾ ਕੀ ਨਸਤੀਨ ਪ੍ਰਬੀਨਾ ਜਿਹੜਾ ਸਿਰ ਪਛਮ ਤੋਂ ਬਿਨਾ ਕਦੇ ਨਹੀਂ ਸੀ ਝੁਕਿਆ ਅੱਜ ਉਹਨੇ ਤਿੰਨ ਵਾਰ ਝੁਕਣਾ ਕੀਤਾ ਤਿੰਨ ਵਾਰ ਮੱਥਾ ਧਰਤੀ ਤੇ ਲਾਇਆ ਚੇਲੇ ਬੜੇ ਤੜਫੇ ਮੁਰੀਦ ਬੜੇ ਤੜਫੇ ਕਹਿੰਦੇ ਸ਼ਾ ਭੀਖ ਜੀ ਹਿੰਦੂਆਂ ਦੀ ਨਿਆਈ ਪੂਰਬ ਦਿਸ਼ਾ ਵੱਲ ਅੱਜ ਸਿਰ ਝੁਕਾ ਦਿੱਤਾ ੜੇ ਅੱਜ ਪੱਛਮ ਵੱਲ ਕਾਬੇ ਦੀ ਦਿਸ਼ਾ ਵੱਲ ਖੁਦਾ ਦੇ ਘਰ ਵੱਲ ਸਿਰ ਨਹੀਂ ਝੁਕਾਇਆ ਜਿਹੜੇ ਨਿਤਨੇਮ ਕਰਦੇ ਪੰਜਾਂ ਬਾਣੀਆਂ ਦਾ ਰੋਜ਼ ਪੜ੍ਹਦੇ ਨੇ ਕਾਹੂ ਲਖਿਓ ਹਰ ਆਵਾਜ਼ੀ ਦਿਸ਼ਾ ਮਹਿ ਕਾਹੂ ਪਸ਼ਾਹ ਕੋ ਸੀਸ ਨਵਾਇਓ ਕੋਈ ਪੂਰਬ ਵੱਲ ਸਿਰ ਝੁਕਾਉਂਦਾ ਕੋਈ ਪੱਛਮ ਵੱਲ ਤੁਹਾਡੇ ਤੁਸੀਂ ਕਾਹ ਫਰਮ ਵਾਲਾ ਕਰਮ ਕਿਉਂ ਕੀਤਾ ਹੈ ਸਾਨੂੰ ਦੱਸੋ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ ਕਬੀਰ ਰਾਜ ਸੰਤੋਖ ਸਿੰਘ ਲਿਖਦੇ ਨੇ ਸ਼ਾ ਪੀਖ ਨੇ ਜਵਾਬ ਦਿੱਤਾ ਦੀਨ ਦੁਨੀ ਕੋ ਖਾਵੰਦ ਆਵਾ ਮਨੁਖ ਦੇਹ ਧਾਰ ਬਿਦਤਾਵਾ ਕਹਿੰਦੇ ਦੀਨ ਦੁਨੀਆ ਦਾ ਖਾਵੰਦ ਆਇ ਖਸਮ ਆਇ ਮਨੁੱਖਾ ਜਨਮ ਧਾਰ ਕੇ ਅਕਾਲ ਪੁਰਖ ਖੁਦਾ ਪ੍ਰਗਟ ਹੋਇਆ ਹੈ ਗਰਭੀਆਂ ਦਾ ਗਰਭ ਖੰਡਨ ਮਜ਼ਲੂਮਾਂ ਦਾ ਭੈ ਮਿਟਾਉਣ ਦੁਪਹਿਰ ਦੇ ਜਵਾਨ ਸੂਰਜ ਵਾਂਗ ਹਨੇਰੀ ਤੁੰਡ ਇਹ ਜਿਤਨੇ ਵੀ ਵੈਰੀ ਨੇ ਉਹਨਾਂ ਨੂੰ ਮਿਟਾਉਣ ਪਾਪਾਂ ਨੂੰ ਕੂੜਿਆਂ ਨੂੰ ਮਿੱਟੀ 'ਚ ਮਿਲਾਉਣ ਆਏ ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਗੁਰਦੇਵ ਸਤਗੁਰ ਪਾਰ ਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰ ਨਮਸਕਾਰਾ ਗੁਰੂ ਪਰਮੇਸ਼ਵਰ ਹੈ ਉਹਨੂੰ ਸਦਾ ਹੀ ਨਮਸਕਾਰ ਕਰੋ ਇਸ ਡਿਵਾਈਨ ਉਹਦੇ ਅੱਗੇ ਸਦਾ ਹੀ ਝੁਕਿਆ ਕਰੋ ਉਹਦੇ ਵਰਗਾ ਕੋਈ ਨਹੀਂ ਹੈ ਚਲੋ ਤੁਰੇ ਜਾਣ ਸ਼ਾਪੀਖ ਨਾ ਤੁਰ ਪਏ ਵੀ ਠੀਕ ਹੈ ਦਿੱਲੀ ਥਣੀ ਪੈਂਡਾ ਮਾਰਦੇ ਮਾਰਦੇ ਇਹ ਪਟਨੇ ਦੀ ਧਰਤੀ ਤੇ ਪਹੁੰਚੇ ਤੇ ਉਥੇ ਸਰਮਸ਼ਾਲਾ ਦੇ ਅੱਗੇ ਬਹੁਤ ਇਕੱਠ ਹੈ ਸੰਗਤਾਂ ਰੋੜ ਦਰਸ਼ਨਾਂ ਨੂੰ ਆਉਂਦੀਆਂ ਨੇ ਮਾਮਾ ਕਿਰਪਾਲ ਚੰਦ ਨੂੰ ਜਾ ਕੇ ਬੇਨਤੀ ਕੀਤੀ ਸ਼ਾਪੀਖ ਨੇ ਸਹਿਬਜ਼ਾਦੇ ਦੇ ਦਰਸ਼ਨ ਕਰਵਾਓ ਗੁਰਪ੍ਰਤap ਸੂਰਜ ਗ੍ਰੰਥ ਵਿੱਚ ਲਿਖਿਆ ਹੈ ਅਬ ਦਰਸ਼ਨ ਕਰਵਾਵੋ 모ਹੇ ਸਫਲ ਆਇਬੋ ਮਗ ਕੋ ਹੋਵੇ ਮੇਰਾ ਆਉਣਾ ਸਫਲਾ ਹੋਵੇ ਮੈਨੂੰ ਦਿਦਾਰੇ ਕਰਾਓ ਹੋਰ ਮੈਨੂੰ ਕੋਈ ਕਾਰਜ ਨਹੀਂ ਹੈ ਮੈਂ ਕੁਝ ਮੰਗਣ ਨਹੀਂ ਆਇਆ ਕੁਝ ਦੇਣ ਨਹੀਂ ਆਇਆ ਦਰਸ਼ਨ ਕਰਨੇ ਨੇ ਉਹਨਾਂ ਦੇ ਤੇ ਮਾਮਾ ਕਿਰਪਾਲ ਚੰਦ ਨੇ ਅੰਦਰ ਜਾ ਕੇ ਮਾਤਾ ਨਾਨਕੀ ਨੂੰ ਮਾਤਾ ਗੁਜਰੀ ਨੂੰ ਬੇਨਤੀ ਕੀਤੀ ਉੱਥੇ ਬੜੇ ਸੂਝਵਾਨ ਸਿੱਖ ਬੈਠੇ ਨੇ ਸਾਰਿਆਂ ਰਾਏ ਕੀਤੀ ਵੀ ਔਰੰਗਜ਼ੇਬ ਦਾ ਗੁਰੂ ਘਰ ਨਾਲ ਵੈਰ ਹੈ ਇਹ ਨਾ ਹੋਵੇ ਉਹਦੀ ਕੋਈ ਚਾਲ ਹੋਵੇ ਉਹਨੇ ਕਿਸੇ ਪੀਰ ਨੂੰ ਭੇਜਿਆ ਹੋਵੇ ਤੇ ਸ਼ਾਹਬਜ਼ਾਦੇ ਦਾ ਨੁਕਸਾਨ ਹੀ ਨਾ ਕਰ ਦਵੇ ਤੋ ਮਨਾ ਕਰ ਦਿਓ ਮਾਮਾ ਕਿਰਪਾਲ ਚੰਦ ਹੁਣੀ ਜਾ ਕੇ ਸ਼ਾਹ ਭੀਖ ਜੀ ਨੂੰ ਕਹਿੰਦੇ ਵੇਖੋ ਮਹਾਪੁਰਸ਼ੋ ਬਾਲਕ ਦਾ ਬੜਾ ਕੋਮਲ ਸਰੀਰ ਹੈ ਤੇ ਤੁਹਾਨੂੰ ਪਤਾ ਹੈ ਸੀਤ ਬੜੀ ਹੈ ਠੰਡ ਬੜੀ ਹੈ ਕਿਦਰੇ ਕੋਈ ਢਿਲ ਮਠ ਨਾ ਹੋਵੇ ਹਲੇ ਉਹਨਾਂ ਨੂੰ ਬਾਹਰ ਨਹੀਂ ਕੱਢੀ ਦਾ ਗੁਰੂ ਕੇ ਮਹਿਲਾਂ ਤੋਂ ਤੁਸੀਂ ਚਲੇ ਜਾਓ ਕੁਝ ਸਮੇਂ ਬਾਅਦ ਆ ਜਾਓ ਫਿਰ ਦਰਸ਼ਨ ਕਰਵਾ ਦਵਾਂਗੇ ਤੇ ਸ਼ਾ ਭੀਖ ਨੇ ਜਵਾਬ ਦਿੱਤਾ ਸੀ ਦਰਵਾਜ਼ੇ ਅੱਗੇ ਬੈਠਾ ਰਵਾਂਗਾ ਕੁਝ ਖਾਵਾਂਗਾ ਵੀ ਨਹੀਂ ਜਿੰਨਾ ਚਿਰ ਦਿਦਾਰੇ ਨਹੀਂ ਕਰਵਾ ਦਿੰਦੇ ਕਹਿੰਦੇ ਰਾਤ ਲੰਘ ਗਈ ਭੁੱਖੇ ਪਿਆਸਿਆਂ ਦੀ ਸਵੇਰੇ ਜਦੋਂ ਧਰਮਸ਼ਾਲਾ ਅੱਗੇ ਸ਼ਾ ਭੀਖ ਨੂੰ ਬੈਠਿਆ ਤੱਕਿਆ ਤੇ ਮਾਮਾ ਗਿਰਪਾਲ ਚੰਦ ਨੇ ਜਾ ਕੇ ਮਾਤਾ ਨਾਨਕੀ ਨੂੰ ਮਾਤਾ ਗੁਜਰੀ ਨੂੰ ਬੇਨਤੀ ਕੀਤੀ ਉਹ ਫਕੀਰ ਹਜੇ ਗਿਆ ਨਹੀਂ ਪਤਾ ਚੱਲਿਆ ਹੈ ਭੁੱਖਾ ਪਿਆਸਾ ਹੀ ਬੈਠਾ ਹੈ ਨਾਲ ਮুরিਦ ਨੇ ਮਸੱਲਾ ਵਿਸ਼ਾ ਕੇ ਖੁਦਾ ਨੂੰ ਯਾਦ ਕਰ ਰਿਹਾ ਹੈ ਹੁਣ ਕੀ ਕਰੀਏ ਉਤੇ ਜਿੱਦ ਕਰਕੇ ਬੈਠੇ ਨੇ ਮਾਤਾ ਨਾਨਕੀ ਜੀ ਕਹਿੰਦੇ ਫਕੀਰ ਨੂੰ ਮਿਸ਼ਤਾਨ ਪਦਾਰਥ ਸ਼ਿਕਾਓ ਬਸਤਰ ਦਓ ਮਾਇਆ ਦਓ ਜੋ ਮੰਗਦੇ ਨੇ ਭੇਟਾ ਕਰ ਦਿਓ ਪਰ ਸਾਹਿਬਜ਼ਾਦੇ ਦੇ ਦਰਸ਼ਨਾਂ ਵੱਲੋਂ ਮਾਫੀ ਮੰਗ ਲਓ ਆਉਣਗੇ ਗੁਰੂ ਤੇਗ ਬਹਾਦਰ ਸਾਹਿਬ ਉਹਨੇ ਸਮੇਂ ਤੱਕ ਗੁਰ ਸ਼ਰੀਰ ਵਿੱਚ ਵੀ ਸਾਹਿਬਜ਼ਾਦੇ ਦੇ ਬਲ ਹੋਵੇਗਾ ਨਾਲੇ ਇਹਨਾਂ ਨੂੰ ਕਿਉ ਗੁਰਾਂ ਦੇ ਦਰਸ਼ਨ ਕਰ ਲੈਣ ਨਾਲੇ ਸਾਹਿਬਜ਼ਾਦੇ ਦੇ ਦਰਸ਼ਨ ਕਰ ਲੈਣ ਤੇ ਹੁਣ ਜਾਓ ਤੇ ਜਾ ਕੇ ਮਾਮਾ ਕਿਰਪਾਲ ਚੰਦ ਜੀ ਨੇ ਸੁਨੇਹਾ ਦਿੱਤਾ ਛਾਪੀਖ ਨੂੰ ਉਹ ਕਹਿੰਦੇ 나 ਮੈਨੂੰ ਬਸਤਰਾਂ ਦੀ ਲੋੜ ਨਾ ਮੈਨੂੰ ਕੋਈ ਪਦਾਰਥਾਂ ਦੀ ਲੋੜ ਐ ਮੈਨੂੰ ਤੇ ਲੋੜ ਐ ਦਰਸ਼ਨਾ ਦੀ ਜਿਵੇਂ ਪਿਆਸੇ ਨੂੰ ਕੂਆ ਚਾਹੀਦਾ ਐ ਨਾ ਖੂਹ ਚਾਹੀਦਾ ਐ ਮੈਨੂੰ ਪਿਆਸ ਕੇਵਲ ਦਰਸ਼ਨਾ ਦੀ ਐ ਤੁਸੀਂ ਨਹੀਂ ਦਰਸ਼ਨ ਕਰਵਾਉਣੇ ਮੈਂ ਕਰਨੇ ਨੇ ਮੈਂ ਇੱਥੇ ਬੈਠਾ ਰਵਾਂਗਾ ਇੱਥੋਂ ਨਹੀਂ ਉੱਠਣਾ ਮਾਮਾ ਗਰਵਾਲ ਚੰਦ ਜੀ ਹੁਣਾ ਫਿਰ ਜਾ ਕੇ ਮਾਤਾ ਨਾਨਕੀ ਨੂੰ ਮਾਤਾ ਗੁਜਰੀ ਨੂੰ ਆਖਿਆ ਅੱਜ ਵੀ ਦਿਨ ਇੰਦਾਂ ਹੀ ਲੰਘਿਆ ਜੇ ਭੁਖੇ ਪਿਆਸੇ ਬੈਠੇ ਨੇ ਕੋਈ ਪਰਵਾਹ ਨਹੀਂ ਬੜਾ ਹੱਠ ਕਰਕੇ ਬੈਠੇ ਨੇ ਪ੍ਰੇਮ ਦੀਆਂ ਬਾਤਾਂ ਨੇ ਫੀਰ ਮਾਤਾ ਨਾਨਕੀ ਮਾਤਾ ਗੁਜਰੀ ਦੀ ਕਹਿੰਦੇ ਸੱਚੇ ਫਕੀਰ ਲੱਗਦੇ ਨੇ ਇੰਨਾ ਹੱਠ ਕੱਚੇ ਹੁੰਦੇ ਤੇ ਦੌੜ ਜਾਂਦੇ ਭੁੱਖ ਦੀ ਪੂਰਤੀ ਨਾਲੋਂ ਵੱਧ ਕੇ ਬੰਦੇ ਨੂੰ ਹੋਰ ਕੀ ਚਾਹੀਦਾ ਹੈ ਤੇ ਜਿਹੜਾ ਛਕਣ ਛਕਾਉਣ ਦੀ ਪਰਵਾਹ ਨਹੀਂ ਕਰ ਰਿਹਾ ਮਤਲਬ ਪ੍ਰੇਮ ਦੀ ਹੀ ਭੁੱਖ ਹੈ ਚਲੋ ਦਰਸ਼ਨ ਕਰਵਾਓ ਤੇ ਨਾਲ ਸਾਰੀਆਂ ਸੰਗਤਾਂ ਨੂੰ ਵੀ ਨੀਂਦਾ ਦੇ ਦਿਓ ਵੀ ਤੁਸੀਂ ਰੋਜ਼ ਜ਼ਿਦਾਰੇ ਕਰਨ ਆਉਂਦੇ ਸੋ ਤੇ ਕੋਮਲ ਸਰੀਰ ਹੈ ਗੋਵਿੰਦ ਰਾਏ ਜੀ ਦੇ ਤੁਹਾਨੂੰ ਦਰਸ਼ਨ ਨਹੀਂ ਕਰਵਾਏ ਅੱਜ ਸਾਰੇ ਹੀ ਆ ਜਾਓ ਮਾਤਾ ਗੁਜਰੀ ਜੀ ਦੀ ਗੋਦ ਚੋਂ ਬਾਲ ਗੋਵਿੰਦ ਰਾਏ ਜੀ ਨੂੰ ਕੁਛੜ ਉਠਾ ਲਿਆ ਮਾਮਾ ਕਿਰਪਾਲ ਚੰਦ ਹੁਣਾ ਆਸਣ ਲੱਗਿਆ ਸੀ ਉੱਥੇ ਜਾ ਕੇ ਟਿਕ ਗਏ ਸਾਵੇਂ ਰਬਾਬੀ ਕੀਰਤਨ ਕਰਨ ਲੱਗੇ ਸੰਗਤਾਂ ਦਰਸ਼ਨ ਕਰਦੀਆਂ ਨੇ ਪੇਟਾਵਾ ਰੱਖਦੀਆਂ ਨੇ ਅਰਦਾਸੇ ਹੋਣ ਲੱਗੇ ਮੰਦੀਆਂ ਮੁਰਾਦਾਂ ਪੂਰੀਆਂ ਹੋਣ ਲੱਗੀਆਂ ਤੇ ਸ਼ਾਪੀਖ ਜੀ ਨੂੰ ਆਖਿਆ ਗਿਆ ਉਹ ਤੁਸੀਂ ਵੀ ਦਰਸ਼ਨ ਕਰੋ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੈ ਬੰਦਨ ਕਰ ਤਸਵੀ ਜਿਸ ਹੱਥ ਬੋਲਤ ਭਇਓ ਸਤੁਤ ਸ਼ੁਭਗਾਥ پاک بے پاک رحیم کبیر بخشو گناہ پیر کی پیر کبیر راج سنتوک سنگ کہند او مہاپورش نے مالا پھڑی ہے اٹھیا جا کے گویند رائے جی دے چرنا وچ بینتی کرن لگا پیران پیرو گافلتہ دے ناشکو پاپ دے ناشکو اجیانتا دے ناشک ہو શુભ گون بخشن والے ہو ਮੇਰੇ ਮਨ ਦੇ ਕੁਝ ਸਵਾਲ ਨੇ ਤੇ ਉੱਤਰ ਤੁਸੀਂ ਦੇ ਸਕਦੇ ਹੋ ਹੁਣ ਤੁਹਾਨੂੰ ਪਤਾ ਹੈ ਵੀ ਹਰੇ ਉਮਰ ਬੜੀ ਛੋੜੀ ਐ ਕੁਛੜਨੇ ਹਰੇ ਗੜੂਆ ਚੱਲਦਾ ਨਹੀਂ ਗੋਬਿੰਦ ਰਾਏ ਜੀ ਬੋਲਦੇ ਨਹੀਂ ਤੇ ਸ਼ਾ ਭੀਖਨੇ ਇਥੇ ਮੰਗ ਰખી ਐ ਵੀ ਮੇਰੇ ਸਵਾਲਾਂ ਦੇ ਜਵਾਬ ਚਾਹੀਦੇ ਨੇ ਤੇ ਸਵਾਲ ਵੇਖੋ ਕਰਦੇ ਹੋ ਕਬੀਰ ਜੀ ਸੰਤੋਖ ਸਿੰਘ ਲਿਖਦੇ ਨੇ ਸੂਰਜ ਪ੍ਰਕਾਸ਼ ਵਿੱਚ ਸ਼ਾ ਭੀਖ ਘਟਕਾ ਜਬ ਦੋਨੋ ਕਰੀ ਸਮੀਪ ਹੋਏ ਕਰ ਨਮੋ ਕਰੀ ਵਧਾਵਨ ਬਾਹੂ ਮਹਾਨ ਦੋਨੋ ਦੁਐ ਘਟਕਾ ਪਰ ਲਾਏ ਕਹਿੰਦੇ ਦੋਵੇਂ ਹੱਥ ਵਧਾ ਕੇ ਇੱਕ ਹੱਥ ਕਲਗੀਧਰ ਪਾਤਸ਼ਾਹ ਨੇ ਰੱਖ ਦਿੱਤਾ ਇੱਕ ਮਟਕੀ ਤੇ ਇੱਕ ਦੂਜੀ ਮਟਕੀ ਤੇ ਤੇ ਦੋਹਾਂ ਮਟਕੀਆਂ ਦੇ ਵਿੱਚ ਕੋਈ ਇਤਿਹਾਸ ਕਰ ਕਹਿੰਦੇ ਮਠਿਆਈ ਸੀ ਕੋਈ ਕਹਿੰਦਾ ਦਹੀਂ ਸੀ ਜੋ ਵੀ ਹੈ ਮਟਕੀਆਂ ਆਏ ਅੱਗੇ ਸ਼ਾਪੀਖ ਨੇ ਕੀਤੀਆਂ ਗੁਰਦੇਵ ਨੇ ਹੱਥ ਟਕਾ ਦਿੱਤੇ ਸ਼ਾਪੀਖ ਬੜਾ ਖੁਸ਼ ਹੋਇਆ ਚਿਹਰਾ ਖਿੜ ਗਿਆ ਤੇ ਕੁਝ ਦੇਰੀ ਬਾਅਦ ਨਾ ਅਚਾਨਕ ਛਾਪੀਖ ਨੂੰ ਤਰੇਲੀਆਂ ਆਉਣ ਲੱਗੀਆਂ ਚਟਪੜ ਥੱਲੇ ਬਹਿ ਗਿਆ ਨਮਸਕਾਰ ਕਰਕੇ ਪਿੱਛੇ ਹਟਿਆ ਭੋਜਨ ਛਾਕੇ ਤੇ ਆਪਣੇ ਰਸਤੇ ਚੱਲ ਪਿਆ ਜਿੱਥੋਂ ਆਇਆ ਸੀ ਕਰਨਾਲ ਵੱਲ ਹੁਣ ਚੇਲਿਆਂ ਦੇ ਢਿੱਡ ਵਿੱਚ ਉਹ ਸਵਾਲ ਉੱਠ ਉੱਠ ਪੈਂਦੇ ਨੇ ਵੀ ਬਾਲਕ ਨਾਲ ਬਚਨ ਤੇ ਕੋਈ ਹੋਇਆ ਨਹੀਂ ਕਿਉਂਕਿ ਉਹ ਬੋਲਦੇ ਨਹੀਂ ਇਹ ਮਟਕੀਆਂ ਵਾਲਾ ਕੌਤਕ ਕੀ ਹੈ ਕਹਿੰਦੇ ਮਹਾਪੁਰਸ਼ੋ ਸਾਨੂੰ ਇਹ ਗੱਲ ਦੱਸੋ ਇਹ ਮਟਕੀਆਂ ਕਿਉਂ ਅੱਗੇ ਕੀਤੀਆਂ ਤੁਸੀਂ ਬਾਲਕ ਦੇ ਤੇ ਸ਼ਾਪੀ ਕਹਿੰਦਾ ਵੀ ਗੱਲ ਸੁਣੋ ਮੇਰੀ ਇਹ ਮਹਾਨ ਫੁਰਖ ਪ੍ਰਗਟ ਹੋਏ ਨੇ ਖੁਦਾ ਪ੍ਰਸਤ ਪੀਰ ਖੁਦਾ ਦਾ ਰੂਪ ਮੈਂ ਪ੍ਰੀਖਿਆ ਲਈ ਉਹਨਾਂ ਦੀ ਕਹਿੰਦੇ ਕਾਦੀ ਪ੍ਰੀਖਿਆ ਕਹਿੰਦੇ ਦੋ ਮਟਕੀਆਂ ਅੱਗੇ ਕੀਤੀਆਂ ਤੇ ਜੇ ਇੱਕ ਮਟਕੀ ਤੇ ਹੱਥ ਰੱਖ ਦਿੰਦੇ ਤੇ ਮੈਂ ਸਮਝਦਾ ਵੀ ਹਿੰਦੂਆਂ ਦੇ ਸ਼ੁਭਚਿੰਤਕ ਨੇ ਹਿੰਦੂਆਂ ਦੇ ਪੱਖ ਵਿੱਚ ਭੁਗਤਣਗੇ ਪਰ ਉਹਨਾਂ ਦੋਹਾਂ ਮਟਕੀਆਂ ਤੇ ਹੱਥ ਰੱਖਿਆ ਏ ਮੈਨੂੰ ਸਮਝ ਪੈ ਗਈ ਵੀ Hindu, Musalman ਸਮੁੱਚੀ ਮਨੁੱਖਤਾ ਦੇ ਸ਼ੁਭਚਿੰਤਕ ਨੇ ਜਗਤਗੁਰੂ ਨੇ ਸਾਰਿਆਂ ਨਾਲ ਪ੍ਰੇਮ ਕਰਨਗੇ ਸਾਰਿਆਂ ਦੇ ਸਿਰ ਤੇ ਹੱਥ ਰੱਖਣਗੇ ਕਹਿੰਦੇ ਮੇਰੇ ਦਿਲ ਦੀ ਬੁਝਲੀ ਉਹਨਾਂ ਇਹਨੂੰ ਬਾਣੀ ਕੀ ਕਹਿੰਦੀ ਹੈ ਬਿਨ ਬੋਲਿਆਂ ਸਭ ਕੁਛ ਜਾਣਦਾ ਕਲਾਧਾਰੀ ਸੁਪਰਨੈਚੁਰਲ ਪਾਵਰ ਆਪਣੇ ਵਿੱਚ ਹੈ ਨਹੀਂ ਹੈ ਪਰ ਗੁਰੂ ਵਿੱਚ ਹੁੰਦੀ ਹੈ ਫਿਰ ਉਹ ਕਹਿੰਦੇ ਸ਼ਾ ਭੀਖ ਦੀ ਚਲੋ ਬਾਦਾਂ ਤੁਸੀਂ ਤਰੇਲੀਆਂ ਨਹੀਂ ਆਉਣ ਤੇ ਪੁੰਜੇ ਬਹਿ ਗਏ ਉਦੋਂ ਕੀ ਹੋਇਆ ਕਹਿੰਦਾ ਜਦੋਂ ਗੋਬਿੰਦ ਰਾਏ ਨੇ ਮਟਕੀਆਂ ਤੇ ਹੱਥ ਰੱਖੇ ਤਾਂ ਤੇ ਮੈਨੂੰ ਇਉਂ ਜਾਪਣ ਲੱਗ ਪਿਆ ਜਿਵੇਂ ਹਜ਼ਾਰਾਂ ਮਨ ਭਾਰ ਪੈ ਰਿਹਾ ਹੋਵੇ ਤੇ ਕਹਿੰਦੇ ਫਿਰ ਮੈਂ ਵੀ ਸਿੱਧੀਆਂ ਦਾ ਮਾਲਕ ਹਾਂ ਕਰਾ ਮਾਤਾ ਦਾ ਮੈਂ ਵੀ ਫਿਰ ਜੋਰ ਓਖਾਇਆ ਮੈਂ ਚੱਲਿਆ ਫਿਰ ਭਾਰ ਨੂੰ ਜਿੰਨਾ ਚਿਰ ਚੱਲ ਹੋਇਆ ਜਦੋਂ ਮੈਨੂੰ ਮਹਿਸੂਸ ਹੋਇਆ ਵੀ ਤੇ ਤਿੰਨਾਂ ਲੋਕਾਂ ਦਾ ਭਾਰ ਜਾਪਦਾ ਹੈ ਟ੍ਰੇਲੀਆਂ ਛੁੱਟੀਆਂ ਮੈਂ ਝੁਕ ਗਿਆ ਕਹਿੰਦੇ ਇਹਦੇ ਤੋਂ ਕੀ ਸਮਝ ਪਈ ਐ ਸ਼ਾ ਭੀਖ ਦੀ ਕਹਿੰਦੇ ਸਮਝੇ ਪਈ ਐ ਵੀ ਜ਼ੋਰ ਕਰਕੇ ਇਹਦੇ ਅੱਗੇ ਕੋਈ ਟਿਕ ਨਹੀਂ ਪਾਵੇਗਾ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਨੇ ਅਸਾਂ ਜ਼ੋਰ ਨਹੀਂ ਜੇ ਕਿਛ ਕਰ ਹਮ ਸਕ ਹੈ ਜੋ ਭਾਵੈ ਤਿਵੈ ਬਖਸ਼ ਗੁਰੂ ਪਰਮੇਸ਼ਰ ਅੱਗੇ ਬੰਦੇ ਦੀ ਔਕਾਦ ਕੀਟ ਵਾਲੀ ਐ ਕਿਸੇ ਦਾ ਜ਼ੋਰ ਨਹੀਂ ਚੱਲਦਾ ਗਿਣਤੀਆਂ ਮਿੰਟੀਆਂ ਮਾਇਨੇ ਨਹੀਂ ਰੱਖਦੀਆਂ ਉਹਦੇ ਅੱਗੇ। ਅਜ਼ਮਤਾਂ ਦੇ ਮਾਲਕ ਨੇ ਖੁਦ ਖੁਦਾ ਨੇ। ਕਹਿੰਦੇ ਸਮਝ ਪੈਂਦੀ ਹੈ ਵੀ ਜਿਹੜਾ ਜ਼ੁਲਮ ਕਰੇਗਾ ਜ਼ਬਰ ਕਰੇਗਾ ਇਹਦੇ ਅੱਗੇ ਅੜੇਗਾ ਉਹ ਝੜੇਗਾ। ਤੇ ਜਿਹੜਾ ਨਿਰਮਾਣ ਹੋਵੇਗਾ ਨਿਮਰਤਾ ਵਿੱਚ ਆਵੇਗਾ ਇਹਦੇ ਅੱਗੇ ਝੁਕੇਗਾ ਉਹ ਬਚੇਗਾ। ਤੇ ਲਿਖਿਆ ਹੈ ਜ਼ਫਰਨਾਮੇ ਚ ਕਲਗੀਧਰ ਪਾਤਸ਼ਾਹ ਨੇ। ਵੈ ਗੁਰੂ ਦੀ ਤੇ ਗੁਰੂ ਦੀ ਇਹ ਆਦਤ ਹੈ ਕਿ ਸਾਹਿਬ ਸ਼ੌਰਸਤ ਆਜ਼ਿਜ਼ ਨਿਵਾਜ਼ ਗਰੀਬੁਲ ਪਰਸਤੋ ਗਨੀਮੁਲ ਗੋਦਾਜ਼ ਕਹਿੰਦੇ ਗਰੀਬਾਂ ਨੂੰ ਪਾਲਦਾ ਮੈਂ ਗਰੀਬੀ ਤੋਂ ਭਾਵ ਹੈ ਨਿਮਰਤਾ ਕੱਲੀ ਪੈਸੇ ਦੀ ਗਰੀਬੀ ਨਹੀਂ ਮਨ ਕਰਕੇ ਨੀਵੇਂ ਹੋਣਾ ਕਈ ਪੈਸੇ ਤੋਂ ਗਰੀਬ ਨੇ ਮਨ ਕਰਕੇ ਹੰਕਾਰੀ ਨੇ ਕਈ ਪੈਸੇ ਦੇ ਅਮੀਰ ਵੀ ਮਨ ਕਰਕੇ ਨੀਵੇਂ ਹੁੰਦੇ ਨੇ ਤਲੋ ਮਾਇਆ ਨੰਕਾਰ ਤੇ ਆ ਹੀ ਜਾਂਦਾ ਹੈ ਕਈਆਂ ਨੂੰ ਹੰਕਾਰ ਵੀ ਹੁੰਦਾ ਹੈ ਗਰੀਬਾਂ ਨੂੰ ਪਾਲੇਗਾ ਗਨੀਮਾਂ ਨੂੰ ਗਾਲ ਕੇ ਸੁਟੇਗਾ ਗਨੀਮ ਕਹਿੰਦੇ ਨੇ ਜਿਹਦੀ ਧੌਣ 'ਚ ਸਰੀਆਂ ਪਿਹਾਵੇ ਵੀ ਮੈਂ ਨਹੀਂ ਝੁਕਣਾ ਕਿਸੇ ਅੱਗੇ ਕਹਿੰਦੇ ਉਹਨੂੰ ਝੁਕਾਉਣਾ ਹੁੰਦਾ ਹੈ ਅੱਜ ਨਹੀਂ ਤੇ ਕੱਲ ਝੁਕਾ ਜ਼ਰੂਰ ਲੈਂਦਾ ਹੈ ਉਹਦਾ ਇਹ ਸੁਭਾਅ ਹੈ ਉਹਦੀ ਇਹ ਅਜ਼ਮਤ ਹੈ ਉਹਦੀ ਇਹ ਕਰਾਮਾਤ ਹੈ ਇਸ ਦਾ ਫਰੈਂਡ ਆਫ ਦਾ ਪੂਰ ਨਿਰਮਾਨ ਲੋਕਾਂ ਨੂੰ ਗੱਲ ਨਾਲ ਲਾਵੇਗਾ ਅਨ ਦਸਰਾਇਰ ਆਫ ਦਾ ਐਨਮੀ ਜਿਹੜੇ ਸਿਰ ਚੁੱਕ ਕੇ ਆਉਣਗੇ ਮਿੱਟੀ ਚ ਮਿਲਾਵੇਗਾ ਤੇ ਜਿਵੇਂ ਸ਼ਾ ਭੀਖ ਦੇ ਮਨ ਦੀ ਬੁੱਝ ਕੇ ਮਨ ਹੀ ਮਨ ਸਵਾਲਾਂ ਦੇ ਜਵਾਬ ਦਿੱਤੇ ਬਾਪੂ ਨੇ ਕਹਿੰਦੇ ਗੁਰੂ ਸਾਰਿਆਂ ਦੀਆਂ ਇੱਛਾ ਪੂਰੀਆਂ ਕਰਦਾ ਏ ਸਤਿਗੁਰੂ ਨੂੰ ਜਿਹਾਂ ਕੋ ਇੱਛ ਦਾ ਤੇਹਾ ਫਲ ਪਾਏ ਕੋਏ ਨਨਕਾ ਕਰਤਾ ਸਭ ਕਿਛ ਜਾਣਦਾ ਜਿੱਦੂ ਕਿਛ ਗੁਜਾ ਨਾ ਹੋਏ ਜੋ ਵੀ ਤੇਰੀ ਭਾਵਨਾ ਹੈ ਜੋ ਵੀ ਤੇਰੀ ਸ਼ਰਧਾ ਹੈ ਯੂਵਲ ਸੀਵੋਲ ਦਾ ਰਿਵਾਰਡਸ ਜੇ ਗੁਰੂ ਗੋਬਿੰਦ ਸਿੰਘ ਦੀ ਕਦਮਬੋਸੀ ਕਰੇਗਾ ਮਾਨਿਸ਼ਿਤ ਫਲ ਮਿਲ ਜਾਂਦੇ ਨੇ ਗੁਰਾਂ ਦੀ ਐਸੀ ਅਜ਼ਮਤ ਹੈ ਗੁਰਾਂ ਦੀ ਐਸੀ ਪਹੁੰਚ ਹੈ ਐਸੀਆਂ ਬਰਕਤਾਂ ਦੇ ਮਾਲਕ ਨੇ ਗੁਰੂ ਗਰੰਥ ਸਾਹਿਬ ਕਹਿੰਦੇ ਨੇ ਸਤਗੁਰ ਮੇਰਾ ਵੱਡ ਸਮਰਾਥ ਸਮਰੱਥਾ ਦੇ ਸਹੈਤ ਹੈ ਉਹਦੀਆਂ ਅਜ਼ਮਤਾਂ ਬੁਲੰਦ ਨੇ ਇੱਕ ਜਗ੍ਹਾ ਗੁਰਦੇਵ ਨੇ ਆਖਿਆ ਹੈ ਵੀ ਉਹਦੇ 'ਚ ਇੰਨੀ ਤਾਕਤ ਹੈ ਮਨ ਦਾ ਸੋਗ ਤੇ ਤਨ ਦਾ ਰੋਗ ਨਿਵਰਤ ਕਰਨ ਵਾਲਾ ਹੈ 84 ਲੱਖ ਜੂਨਾ ਦਾ ਬੰਧਨ ਕੱਟਣ ਵਾਲਾ ਹੈ ਪਰ ਉਹਨੂੰ ਧਿਆਉਣਾ ਪੈਂਦਾ ਹੈ ਕਿਰਪਾ ਕਟਾਕ અવલોਕਨ ਕੀਨੋ ਦਾਸ ਕਾ ਦੁਖ ਬਿਦਾਰਿਓ ਦੁੱਖਾਂ ਨੂੰ ਬਿਦਾਰ ਕੇ ਸੁੱਟ ਦਿੰਦਾ ਹੈ ਜਦੋਂ ਮੈਡੀਕਲ ਦੀ ਦੁਨੀਆ ਆਖੇ ਨਾ ਵੀ ਸਾਡੇ ਕੋਲੇ ਇਲਾਜ ਨਹੀਂ ਤੇਰੀ ਚਿੰਤਾ ਦਾ ਡਿਪਰੈਸ਼ਨ ਦਾ ਤੇਰੇ ਤਨ ਦੇ ਰੋਗਾਂ ਦਾ ਉਹ ਦਿਨ ਗੁਰੂ ਦੇ ਦਰ ਤੇ ਆ ਜਾਈ ਸਾਰੇ ਹੀ ਰੋਗ ਹਟ ਜਾਂਦੇ ਨੇ ਇਹ ਪਟਨੇ ਦੇ ਵਿੱਚ ਪ੍ਰਗਟ ਸੀ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਲੋਕਾਂ ਦੀਆਂ ਕਤਾਰਾਂ ਲੱਗ ਜਾਂਦੀਆਂ ਸੀ ਸਾਲ ਸਰਾਈ ਦੀ ਧਰਮਸ਼ਾਲਾ ਦੇ ਅੱਗੇ ਤੇ ਭਾਵਨਾ ਕੀ ਸੀ ਵੀ ਜਦੋਂ ਗੋਬਿੰਦ ਰਾਏ ਜੀ ਉਂਗਲੀ ਪਕੜ ਕੇ ਆਪਣੇ ਮਾਮਾ ਕਿਰਪਾਲ ਚੰਦ ਹੁਣਾ ਦੀ ਬਾਹਰ ਆਉਂਦੇ ਨੇ ਜਿਹਦੇ ਤੇ ਨਜ਼ਰ ਪੈਂਦੀ ਹੈ ਜਾਂ ਜਿਹਨੂੰ ਕੋਮਲ ਜਈ ਜ਼ੁਬਾਨ ਤੋਂ ਕੋਈ ਬਚਨ ਕਰਦੇ ਨੇ ਪੱਥਰ ਤੇ ਲਕੀਰ ਹੈ ਉਹ ਬਚਨ ਪੂਰਾ ਭਾਏ ਰੋਗ ਸੋਗ ਮਿਟਦੇ ਨੇ ਕਹਿੰਦੇ ਜੇ ਕੋਈ ਰੋਗੀ ਦਰਸ਼ਨ ਕਰ ਲੈਂਦਾ ਹੈ ਅਰੋਗ ਹੋ ਜਾਂਦਾ ਹੈ ਜੇ ਕੋਈ ਜੋਗੀ ਦਿਦਾਰੇ ਕਰਦਾ ਹੈ ਤੇ ਜੋਗੀ ਮੁਕਤ ਹੋ ਜਾਂਦਾ ਹੈ ਜੇ ਕੋਈ ਭੋਗੀ ਦਿਦਾਰੇ ਕਰਦਾ ਹੈ ਪਦਾਰਥਾਂ ਦਾ ਰਸ ਛੱਡ ਕੇ ਭਗਤ ਹੋ ਜਾਂਦਾ ਹੈ ਜੇ ਗਰੀਬ ਦਰਸ਼ਨ ਕਰਦਾ ਹੈ ਧਨੀ ਹੋ ਜਾਂਦਾ ਹੈ ਕਹਿੰਦੇ ਉਥੇ ਰੌਣਕਾਂ ਲੱਗ ਗਈਆਂ ਜਿਵੇਂ ਕਿਦਰੇ ਫੁੱਲਾਂ ਦੇ ਉੱਤੇ ਭੌਰੇ ਇਕੱਠੇ ਹੁੰਦੇ ਨੇ ਖੁਸ਼ਬੂਈ ਮਾਨਣ ਦੇ ਲਈ ਸੁਗੰਧੀ ਦੂਰ ਦੂਰ ਤੱਕ ਫੈਲ ਗਈ ਗੁਰੂ ਗ੍ਰੰਥ ਸਾਹਿਬ ਬਾਦਸ਼ਾਹ ਨੂੰ ਪੁੱਛੋ ਜੀ ਗੁਰਾਂ ਦੇ ਬਚਨ ਵਿੱਚ ਰੋਗ ਸੋਗ ਮਿਟਦੇ ਨੇ ਤੇ ਮਹਾਰਾਜ ਕਹਿੰਦੇ ਨੇ ਗੁਰ ਕਾ ਬਚਨ ਸਦਾ ਅਬਿਨਾਸੀ ਗੁਰ ਕੈ ਬਚਨ ਕੱਟੀ ਜਾਮਾ ਫਾਸੀ ਰੋਗਾ ਸੋਗਾ ਨੂੰ ਤੇ ਛੱਡੋ ਜਮਾ ਦੀ ਫਾਹੀ ਕੱਟ ਦਿੰਦੇ ਨੇ ਐਮੈਂਸੀਪੇਸ਼ਨ ਮੁਕਤੀ ਬਖਸ਼ ਦਿੰਦੇ ਨੇ ਗੁਰ ਕਾ ਬਚਨ ਅਟਲ ਅਸ਼ੇਦ ਗੁਰ ਕਾ ਬਚਨ ਕਟੇ ਭ੍ਰਮ ਭੇਦ ਭ੍ਰਮਣ 84 ਲੱਖ ਜੂਨਾ ਦਾ ਮਿਟ ਜਾਂਦਾ ਹੈ ਜਿਹੜੀਆਂ ਮਿਲੀਅਨਸ ਆਫ ਰੀਨ ਕਰਨੇਸ਼ਨ ਉਧਰੋਂ ਨਜ਼ਾਤ ਮਿਲਦੀ ਹੈ ਗੁਰ ਕਾ ਬਚਨ ਜੀਅ ਕੈ ਸਾਥ ਗੁਰ ਕਾ ਬਚਨ ਅਨਾਥ ਕੋ 나ਥ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਉਹਨਾਂ ਦਾ ਆਸਰਾ ਗੁਰੂ ਗੋਬਿੰਦ ਸਿੰਘ ਹੈ ਗੁਰ ਕਾ ਬਚਨ ਨਰਕ ਨਾ ਪਵੈ ਗੁਰ ਕਾ ਬਚਨ ਰਸਨਾ ਅਮਰਤ ਰਵੈ ਗੁਰਾਂ ਦਾ ਬਚਨ ਨਰਕਾਂ ਤੋਂ ਬਚਾਉਂਦਾ ਹੈ ਗੁਰ ਕਾ ਬਚਨ ਪ੍ਰਗਟ ਸੰਸਾਰ ਗੁਰ ਕੈ ਬਚਨ ਨਾ ਆਵੇ ਹਾਰ ਜਿਨ੍ਹਾਂ ਨੂੰ ਗੁਰੂ ਦਾ ਬਚਨ ਹੋ ਗਿਆ ਉਹਨਾਂ ਦੀ ਪਿੱਠ ਨਹੀਂ ਲੱਗਦੀ ਉਹ ਕਦੇ ਵੀ ਹਾਰਦੇ ਨਹੀਂ no one suffers defeat ਇੱਕ ਵਾਰ ਕਦਮ ਬੋਸੀ ਕੀਤੀ ਕਲਗੀ ਧਰਦੀ ਫਿਰ ਉਹ ਪਿੱਠ ਨਹੀਂ ਲੱਗਣ ਦਿੰਦਾ ਪਰ ਬਚਨ ਕਰਦਾ ਕਿਨਾਂ ਨੂੰ ਹੈ ਜਿਸ ਜਾ ਨਾ ਹੋਏ ਆਪ ਕਿਰਪਾਲ ਨਾਨਕ ਸਤਗੁਰ ਸਦਾ ਦਿਆਲ ਜਿਹੜੇ ਝੁਕ ਗਏ ਕਿਰਪਾਲੂ ਗੁਰਦੇਵ ਉਹਨਾਂ ਤੇ ਦਿਆਲ ਹੋ ਕੇ ਝੋਲੀਆਂ ਪਰ ਦਿੰਦੇ ਤੋ ਬੜਾ ਇਕੱਠ ਪਟਨੇ ਦੀ ਧਰਤੀ ਤੇ ਹੋਣ ਲੱਗ ਪਿਆ ਸੀ